ਕਹਿੰਦੇ ਨਾ ਫਲਾਣੇ ਦਾ ਚਿਹਰਾ ਮੁਹਾਂਦਰਾ ਹੁਲੀਆ ਇਦਾਂ ਦਾ ਹੈ। ਅਕਾਲ ਪੁਰਖ, ਇੱਕ ਆਵਾਜ਼ ਆ ਰਹੀ, ਇੱਕ ਰੌਸ਼ਨੀ ਆ ਰਹੀ ਹੈ, ਤੁਹਾਡਾ ਸਰੂਪ ਕੀ ਹੈ, ਆਕਾਰ ਕੀ ਹੈ? ਅਕਾਲ ਪੁਰਖ ਕਹਿੰਦਾ, ਦੁਸ਼ਟ ਦਮਨ, ਤੂੰ ਇੰਨੀ ਬੰਦਗੀ ਕੀਤੀ, ਤੂੰ ਮੇਰੇ ਸਮਾਨ, ਮੇਰੇ ਬਰਾਬਰ ਹੋ ਗਿਆ ਹੈ। ਅੱਜ ਤੋਂ ਜੋ ਤੇਰਾ ਰੂਪ ਹੈ ਉਹ ਮੇਰਾ ਰੂਪ ਹੈ, ਜੋ ਮੇਰਾ ਰੂਪ ਹੈ ਉਹ ਤੇਰਾ ਰੂਪ ਹੈ। ਡਿਊਟੀ ਲਾ ਦਿੱਤੀ ਵੀ ਤੁਸੀਂ ਦੁਨੀਆ ਦੇ ਲੋਕਾਂ ਨੂੰ ਮੇਰੇ ਨਾਲ ਜੋੜਨਾ ਹੈ। ਔਰ ਜਦੋਂ ਗੁਰੂ ਸਾਹਿਬਾਨਾਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, 26 ਸਾਲ 9 ਮਹੀਨੇ 13 ਦਿਨ ਬਾਬੇ ਬਕਾਲੇ ਦੀ ਧਰਤੀ ਤੇ ਬੰਦਗੀ ਕੀਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਤੇ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਹੈ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ। ਗੁਰਗੱਦੀ ਤੇ ਬਿਰਾਜਮਾਨ ਹੋ ਗਏ। 30 ਸਾਲ ਦਾ ਸਮਾਂ ਸ਼ਾਦੀ ਨੂੰ ਹੋ ਚੁੱਕਿਆ, ਪਰ ਹਜੇ ਤੱਕ ਕੋਈ ਔਲਾਦ ਨਹੀਂ। ਇੱਕ ਦਿਨ ਮਾਤਾ ਗੁਜਰੀ ਜੀ ਨੇ ਅਰਦਾਸ ਕੀਤੀ ਅਕਾਲ ਪੁਰਖ ਦੇ ਚਰਨਾਂ 'ਚ, ਵਾਹਿਗੁਰੂ, ਮੇਰਾ ਵੀ ਦਿਲ ਕਰਦਾ ਮੇਰੀ ਔਲਾਦ ਹੋਵੇ, ਮੇਰੀ ਔਲਾਦ ਮੈਨੂੰ ਮਾਂ ਕਹਿ ਕੇ ਬੁਲਾਵੇ। ਤੇ ਹਰ ਇੱਕ ਇਸਤਰੀ ਦੇ ਮਨ ਦੀ ਭਾਵਨਾ ਹੈ। ਜਦੋਂ ਇੱਕ ਔਰਤ ਗ੍ਰਸਤ ਜੀਵਨ ਨੂੰ ਧਾਰਨ ਕਰਦੀ ਹੈ, ਸੱਚ ਜਾਣੋ, ਔਰਤ ਦਾ ਅਸਲੀ ਸ਼ਿੰਗਾਰ ਹੀ ਉਹਦੀ ਗੋਦੀ ਵਿੱਚ ਖੇਡਣ ਵਾਲੀ ਔਲਾਦ ਹੁੰਦੀ ਹੈ।
ਹੋ ਇੱਕ ਦੁਖੀ ਸੰਸਾਰ ਤੇ ਉਹ ਬੰਦਾ
ਜੀ।
ਹੋ ਜਿਹਦਾ ਭਾਈਆਂ ਦੇ ਨਾਲ ਨਾ ਪਿਆਰ ਹੋਵੇ। ਉਹ ਦੂਜਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹੜਾ ਕਰਜ਼ੇਦਾਰ ਹੋਵੇ। ਉਹ ਤੀਜਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹਦੇ ਘਰ ਕੋਈ ਪਿਆ ਬਿਮਾਰ ਹੋਵੇ।
ਜੀ।
ਉਹ ਚੌਥਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹਦੇ ਘਰ ਨਾ ਖੇਡਦਾ ਲਾਲ ਹੋਵੇ। ਉਹ ਜਿਹਦੇ ਘਰ ਨਾ ਖੇਡਦਾ ਲਾਲ ਹੋਵੇ।
ਮਾਤਾ ਗੁਜਰੀ ਜੀ ਨੇ ਅਰਦਾਸ ਕੀਤੀ ਤੇ ਅਰਦਾਸ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਕੇ ਮਾਤਾ ਨਾਨਕੀ ਜੀ ਨੇ ਵੀ ਕੀਤੀ।
ਸੱਚ ਵੇ।
ਜਿਸ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਮਾਤਾ ਗੁਜਰੀ ਜੀ ਦੀ ਸ਼ਾਦੀ ਹੋਈ ਤੇ ਛੇਵੇਂ ਗੁਰੂ ਸਾਹਿਬਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਪਿਤਾ ਜੀ, ਉਹਨਾਂ ਨੇ ਮਾਤਾ ਨਾਨਕੀ ਜੀ ਨੂੰ ਆਵਾਜ਼ ਮਾਰੀ ਕੋਲੇ। ਆਵਾਜ਼ ਮਾਰ ਕੇ ਕਿਹਾ, ਨਾਨਕੀ ਜੀ, ਮੈਂ ਤੁਹਾਡੀ ਨੂੰਹ ਵੱਲ, ਪੁੱਤ ਵੱਲ, ਇਹਨਾਂ ਦੇ ਗ੍ਰਸਤ ਜੀਵਨ ਵੱਲ ਦੇਖ ਕੇ ਖੁਸ਼ ਹੋਇਆ ਹਾਂ। ਉਹ ਸਮਾਂ ਆਵੇਗਾ ਜਦੋਂ ਤੁਹਾਡੇ ਪੁੱਤਰ ਦੇ ਘਰੇ ਬਲਵਾਨ ਪੁੱਤਰ ਪੈਦਾ ਹੋਵੇਗਾ, ਸੂਰਬੀਰ ਬੱਚਾ ਪੈਦਾ ਹੋਵੇਗਾ, ਉਹ ਬਾਲਕ ਪੈਦਾ ਹੋਵੇਗਾ ਜਿਹੜਾ ਸਮਾਜ ਦਾ ਨਕਸ਼ਾ ਬਦਲ ਕੇ ਰੱਖ ਦੇਵੇਗਾ। ਪਰ ਜਦੋਂ ਉਹ ਬੱਚਾ ਪੈਦਾ ਹੋਵੇਗਾ, ਉਹਦੇ ਦਰਸ਼ਨ ਤੁਸੀਂ ਕਰ ਸਕੋਗੇ, ਅਸੀਂ ਦਰਸ਼ਨ ਨਹੀਂ ਕਰ ਸਕਾਂਗੇ। ਛੇਵੇਂ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾ ਗਏ। ਮਾਤਾ ਨਾਨਕੀ ਨੇ ਅਰਦਾਸ ਕੀਤੀ, ਪਾਤਸ਼ਾਹ, ਤੁਹਾਡਾ ਹਰ ਇੱਕ ਬਚਨ ਪੂਰਾ ਹੋਇਆ ਹੈ, ਪਰ ਹਜੇ ਤੱਕ ਇੱਕ ਬਚਨ ਪੂਰਾ ਨਹੀਂ ਹੋਇਆ ਹੈ।
ਤੁਸੀਂ ਕਿਹਾ ਸੀ ਮੇਰੇ ਪੁੱਤਰ ਦੇ ਘਰੇ ਬਲਵਾਨ ਪੁੱਤਰ ਪੈਦਾ ਹੋਵੇਗਾ। ਸਿਆਣੇ ਕਹਿੰਦੇ ਮੂਲ ਦੇ ਨਾਲੋਂ ਵਿਆਜ ਪਿਆਰਾ ਹੁੰਦਾ ਹੈ।
ਸੱਚ ਹੈ।
ਦਾਦੀ ਦਾਦੇ ਨੂੰ ਪੋਤੇ ਪੋਤਰੀਆਂ ਔਰ ਨਾਨੀ ਨਾਨੇ ਨੂੰ ਦੋਹਤੇ ਦੋਹਤਰੀਆਂ ਪਿਆਰੇ ਹੁੰਦੇ ਨੇ। ਮੈਂ ਤਰਸਦੀ ਹਾਂ ਆਪਣੇ ਪੋਤਰੇ ਦਾ ਮੁੱਖ ਦੇਖਣ ਲਈ। ਇਹ ਦਾਦੀ ਮਾਂ ਤਰਸਦੀ ਹੈ ਆਪਣੇ ਪੋਤਰੇ ਨੂੰ ਗੋਦੀ 'ਚ ਖਿਡਾਉਣ ਲਈ। ਕਿਤੇ ਮੈਂ ਇਦਾਂ ਹੀ ਤਰਸਦੀ ਤੜਫਦੀ ਜਹਾਨੋਂ ਕੂਚ ਨਾ ਕਰ ਜਾਵਾਂ, ਜਹਾਨੋਂ ਚੜ੍ਹਾਈ ਨਾ ਕਰ ਜਾਵਾਂ। ਕਿਰਪਾ ਕਰੋ, ਸਮਾਂ ਆਇਆ ਹੈ। ਦਾਦੀ ਮਾਂ ਨੇ ਅਰਦਾਸ ਕੀਤੀ, ਮਾਂ ਨੇ ਅਰਦਾਸ ਕੀਤੀ। ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਲੱਗੇ ਨੇ ਭਾਗ। ਉੱਤਰ ਭਦਰਾ ਨਛੱਤਰ ਪੋਹ ਸੁਦੀ ਸਤਮੀ, 23 ਪੋਹ 1723 ਬਿਕਰਮੀ, 22 ਦਸੰਬਰ ਸੰਨ 1666 ਈਸਵੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਵਤਾਰ ਧਾਰਿਆ ਹੈ, ਜਿਨ੍ਹਾਂ ਦੇ ਅਵਤਾਰ ਦਿਹਾੜੇ ਨੂੰ ਅੱਜ ਆਪਾਂ ਮਨਾ ਰਹੇ ਹਾਂ। ਆਓ ਉਸ ਸਮੇਂ ਦੇ ਖੁਸ਼ੀ ਦੇ ਮਾਹੌਲ ਨੂੰ ਮੇਰੇ ਨਾਲ ਦੇ ਸਾਥੀ ਇਉਂ ਕਹਿੰਦੇ ਬਈ।
ਆਏ ਗੁਜਰੀ ਦੇ ਰਾਜ ਦੁਲਾਰੇ,
ਪਟਨਾ ਨਿਹਾਲ ਹੋ ਗਿਆ।
ਆਏ ਗੁਜਰੀ ਦੇ ਰਾਜ ਦੁਲਾਰੇ,
ਪਟਨਾ ਨਿਹਾਲ ਹੋ ਗਿਆ।
ਓਏ ਅੰਬਰਾਂ 'ਚ ਦੇਵਤੇ ਨੇ ਫੁੱਲ ਬਰਸਾਂਵਦੇ,
ਫੁੱਲਾਂ 'ਚ ਸੁਗੰਧੀ ਆਈ ਭੌਰੇ ਗੀਤ ਗਾਵਦੇ।
ਅੰਬਰਾਂ 'ਚ ਦੇਵਤੇ ਨੇ ਫੁੱਲ ਬਰਸਾਂਵਦੇ,
ਫੁੱਲਾਂ 'ਚ ਸੁਗੰਧੀ ਆਈ ਭੌਰੇ ਗੀਤ ਗਾਵਦੇ।
ਹੋਈਆਂ ਖੁਸ਼ੀਆਂ ਜਗਤ ਵਿੱਚ ਸਾਰੇ,
ਜੀ ਪਟਨਾ ਨਿਹਾਲ ਹੋ ਗਿਆ।
ਆਏ ਗੁਜਰੀ ਦੇ ਰਾਜ ਦੁਲਾਰੇ,
ਜੀ ਪਟਨਾ ਨਿਹਾਲ ਹੋ ਗਿਆ।
ਓ ਮਾਮੇ ਕਿਰਪਾਲ ਤਾਈਂ ਮਿਲਣ ਵਧਾਈਆਂ ਜੀ।
ਧੰਨ ਮਾਤਾ ਗੁਜਰੀ ਨੂੰ ਖੁਸ਼ੀਆਂ ਥੀ ਆਈਆਂ ਜੀ।
ਮਾਮੇ ਕਿਰਪਾਲ ਤਾਈਂ ਮਿਲਣ ਵਧਾਈਆਂ ਜੀ।
ਧੰਨ ਮਾਤਾ ਗੁਜਰੀ ਨੂੰ
ਖੁਸ਼ੀਆਂ ਥੀ ਆਈਆਂ ਜੀ। ਅੱਜ ਦੌਲਤਾਂ ਦੇ ਖੋਲ੍ਹ ਤੇ ਭੰਡਾਰੇ,
ਜੀ ਪਟਨਾ ਨਿਹਾਲ ਹੋ ਗਿਆ।
ਆਏ ਗੁਜਰੀ ਦੇ ਰਾਜ ਦੁਲਾਰੇ,
ਜੀ ਪਟਨਾ ਨਿਹਾਲ ਹੋ ਗਿਆ।
ਓ ਅਰਸ਼ਾਂ ਦਾ ਨੂਰ ਚੱਲੇ ਧਰਤੀ ਤੇ ਆ ਗਿਆ।
ਦਾਦੀ ਨਾਨਕੀ ਦਾ ਅੱਜ ਵਿਹੜਾ ਰੁਸ਼ਨਾ ਗਿਆ।
ਅਰਸ਼ਾਂ ਦਾ ਨੂਰ ਚੱਲੇ ਧਰਤੀ ਤੇ ਆ ਗਿਆ।
ਦਾਦੀ ਨਾਨਕੀ ਦਾ ਅੱਜ ਵਿਹੜਾ ਰੁਸ਼ਨਾ ਗਿਆ।
ਆਏ ਦੁਖੀਆਂ ਦੇ ਬਣ ਕੇ ਸਹਾਰੇ।
ਜੀ ਪਟਨਾ ਨਿਹਾਲ ਹੋ ਗਿਆ।
ਆਏ ਗੁਜਰੀ ਦੇ ਰਾਜ ਦੁਲਾਰੇ।
ਜੀ ਪਟਨਾ ਨਿਹਾਲ ਹੋ ਗਿਆ।
ਜੀ ਓਏ। ਓ ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ। ਓ ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ। ਓ ਹੁੰਦੀਆਂ ਜੱਗ ਤੇ ਬੇਸ਼ੁਮਾਰ ਘੜੀਆਂ। ਓ ਇੱਕ ਘੜੀ ਜੋ ਟਾਈਮ ਦਾ ਪਤਾ ਦਿੰਦੀ, ਤੇ ਇੱਕ ਵਿਕਦੀ ਆ ਪਾਸ ਘੁਮਿਆਰ ਘੜੀਆਂ। ਓ ਇੱਕ ਘੜੀ ਵਿਛੋੜਦੀ ਸੱਜਣਾਂ ਨੂੰ, ਤੇ ਇੱਕ ਮਿਲਦੀ ਆ ਸੱਜਣਾਂ ਨਾਲ ਘੜੀਆਂ। ਇਹ ਸੋਹਣੀ ਸੁਲੱਖਣੀ ਘੜੀ ਤੋਂ ਓ ਵਾਰ ਦੇਵਾਂ ਮੈਂ ਲੱਖ ਹਜ਼ਾਰ ਘੜੀਆਂ। ਜਿਵੇਂ ਬਹੁਤ ਸੋਹਣਾ। ਓ ਮੁਖੜਾ ਨੂਰਾਨੀ ਜਾਪੇ ਝਲਕ ਨਿਰਾਲੀ ਏ।
ਇਹ ਤਾਂ ਕਮਲ ਜਿਵੇਂ ਦੁਨੀਆ ਦਾ ਵਾਲੀ ਏ।
ਮੁਖੜਾ ਨੂਰਾਨੀ ਜਾਪੇ ਝਲਕ ਨਿਰਾਲੀ ਏ।
ਇਹ ਤਾਂ ਨੂਰਾਨੀ
ਦੁਨੀਆ ਦਾ ਵਾਲੀ ਏ। ਦਾਤਾ ਲਾਉਣ ਆਇਆ ਪਾਰ ਕਿਨਾਰੇ।
ਜੀ ਪਟਨਾ ਨਿਹਾਲ ਹੋ ਗਿਆ।
ਆਏ ਗੁਜਰੀ ਦੇ ਰਾਜ ਦੁਲਾਰੇ।
ਜੀ ਪਟਨਾ ਨਿਹਾਲ ਹੋ ਗਿਆ।
ਆਏ ਗੁਜਰੀ ਦੇ ਰਾਜ ਦੁਲਾਰੇ।
ਜੀ ਪਟਨਾ ਨਿਹਾਲ ਹੋ ਗਿਆ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ
ਗੁਰ ਚੇਲਾ।